ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ Parmjeet singh Bhakna Punjabi Khabarnama ਦੇ ਵਿੱਚ ਹੁਣ ਤੱਕ ਦੀ ਵੱਡੀ ਖਬਰ ਲੈ ਕੇ ਆਇਆ। ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ Bikram Majithia ਦੀ, ਤੇ majithia ਨੇ Congress ਦੇ ਉੱਪਰ ਵੱਡੇ ਵੱਡੇ ਦੋਸ਼ ਲਾਏ। ਸੋ ਪਹਿਲਾਂ ਵੱਡੇ ਵੱਡੇ ਪੁਲ ਸੁਣਿਆ ਕਰਦੇ ਸੀ, ਹੁਣ ਵੱਡੇ ਵੱਡੇ ਦੋਸ਼ ਲੱਗਣੇ ਸ਼ੁਰੂ ਹੋ ਗਏ। shiromani akaali dal ਦੇ ਸੀਨੀਅਰ ਆਗੂ ਹੈ ਜੀ Bikram Majithia, ਤੇ ਕੱਲ ਦੀ, ਮਾਫ ਕਰਨਾ ਅੱਜ ਦੀ ਗੱਲ ਕਰੀਏ, ਕੱਲ ਵੀ ਉਹਨਾਂ ਦੀ ਹੋਈ ਸੀ ਮੀਟਿੰਗ, ਲੇਕਿਨ ਅੱਜ ਇਹ ਬੜੀ ਇੰਪੋਰਟੈਂਟ ਮੀਟਿੰਗ ਜਿਹੜੀ ਇਹ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਕੀਤੀ ਹੈ। ਤੇ ਉਹਦੇ ਵਿੱਚ ਜਿਹੜੇ ਕਿ ਪਿੰਡ ਦੇ ਜਿਹੜੇ ਕਿ ਉੱਥੇ ਮਜੀਠਾ ਪਿੰਡ ਦੇ ਜਿਹੜੇ ਕਿ ਦਲਿਤ ਭਾਈਚਾਰਾ, ਉਹਨਾਂ ਦੇ ਨਾਲ ਜਿਹੜੇ ਕਿ ਧੱਕੇਸ਼ਾਹੀ ਹੋਈ ਆ, ਉਸ ਚੀਜ਼ ਨੂੰ ਲੈ ਕੇ ਚੰਡੀਗੜ੍ਹ ਦੇ shiromani Akali Dal ਨੇ ਹੈੱਡਕੁਆਟਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਤੇ ਇਹਦੇ ਵਿੱਚ majithia ਸਾਹਿਬ ਨੇ Congress ਦੇ ਉੱਪਰ ਗੰਭੀਰ ਦੋਸ਼ ਲਾਏ ਆ, ਤੇ ਉਸ ਦੌਰਾਨ ਉਹਨਾਂ ਨੇ ਕਿਹਾ ਕਿ ਦਲਿਤ ਪਰਿਵਾਰ ਨੂੰ ਨਿਆਂ ਦਿਵਾਉਣ ਦੀ ਮੰਗ ਕੀਤੀ ਹੈ। ਉਹ ਕਹਿੰਦੇ ਜੀ ਅਸੀਂ ਤਾਂ ਨਿਆਂ ਲੈ ਕੇ ਹੀ ਛੱਡਣਾ, ਜੋ ਮਰਜ਼ੀ ਹੋ ਜੇ, ਜਦੋਂ ਤੱਕ ਨਿਆਂ ਨਹੀਂ ਮਿਲਦਾ ਅਸੀਂ ਤਾਂ ਇਹ ਲੜਾਈ ਲੜਦੇ ਰਹਿਣਾ। ਸੋ ਇਹ ਕਹਿ ਲਓ ਜੀ ਬਸ ਉਹ ਦਲਿਤ ਪਰਿਵਾਰ ਦੇ ਨਾਲ ਹੀ ਖੜ ਗਏ ਜੀ। ਇਹ ਕਹਿੰਦੇ ਵੀ ਅਸੀਂ ਤਾਂ ਹੁਣ ਇਨਸਾਫ ਲੈ ਕੇ ਮੁੜਾਂਗੇ। ਮਤਲਬ ਇਹ ਕਹਿ ਲਓ ਜਿੱਦਾਂ ਰੇਡਰ ਗਿਆ ਹੁੰਦਾ ਜੀ ਰੇਡ ਪਾਉਣ, ਉਹ ਕਹਿੰਦਾ ਵੀ ਨੰਬਰ ਲੈ ਕੇ ਹੀ ਮੁੜਨਾ, ਉੱਦਾਂ ਮਤਲਬ ਇੱਥੇ ਸਿਸਟਮ ਬਣ ਗਿਆ। ਤੇ ਉਹ ਕਹਿੰਦੇ ਜੀ ਇਨਸਾਫ ਅਸੀਂ ਲੈਣਾ ਹੀ ਲੈਣਾ। ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹਮਲੇ ਆ ਸਾਬਤ ਕਰਨ ਦੀ ਕੋਸ਼ਿਸ਼ ਸਾਰਾ Congress ਕ੍ਰਿਮੀਨਲ ਹੈ ਜੀ, ਜਨਤਾ ਦੇ ਵਿੱਚ ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈਗਾ। ਉਹਨਾਂ ਨੇ ਕਿਹਾ ਕਿ ਸਿਸਟਮ ਉਹਨਾਂ ਨੇ ਸਾਰੇ ਕਰੈਪਟ ਕਰਤਾ। ਕੈਬਨਿਟ ਮੰਤਰੀ ਰਹਿ ਚੁੱਕੇ majithia ਸਾਹਿਬ ਨੇ ਕਿਹਾ ਦਲਿਤ ਪਰਿਵਾਰ ਦੇ ਨਾਲ ਜਿਹੜੀ ਜ਼ਿਆਦਤੀ ਹੋਈ ਹੈ ਉਹ ਕਿਸੇ ਵੇਲੇ ਵੀ ਮਤਲਬ ਇਹ ਕਹਿ ਲਓ ਵੀ ਵਿਚਾਰੇ ਬੜੇ ਟੈਨਸ਼ਨ ਦੇ ਵਿੱਚ ਨੇ, ਤੇ ਉਹ ਚਾਹੁੰਦੇ ਆ ਕਿ ਉਹਨਾਂ ਨੂੰ ਇਨਸਾਫ ਕਿਸੇ ਵੇਲੇ ਮਿਲਣਾ ਚਾਹੀਦਾ, ਹਰ ਹਾਲ 'ਚੋਂ ਇਨਸਾਫ ਚਾਹੁੰਦੇ ਆ। ਤੇ ਉਹਨਾਂ ਦੇ ਘਰ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਖੇਤਾਂ ਦੇ ਵਿੱਚ ਸ਼ਰੇਆਮ ਉਹਨਾਂ ਦੀਆਂ ਜਨਾਨੀਆਂ ਨੂੰ ਕੁੱਟਿਆ, ਔਰਤਾਂ ਨੂੰ ਕੁੱਟਿਆ, ਘਰ ਦੇ ਵਿੱਚ ਦਾਖਲ ਹੋ ਕੇ ਸ਼ਰੇਆਮ ਔਰਤਾਂ ਦੇ ਕੱਪੜੇ ਪਾੜੇ ਆ, ਇੱਥੋਂ ਤੱਕ ਕਿ ਜਿਨ੍ਹਾਂ ਦੀ ਸ਼ਹਿ ਤੇ ਸਾਰਾ ਕੰਮ ਹੋ ਰਿਹਾ ਉਹਨਾਂ ਦੇ ਖਿਲਾਫ ਪੁਲਿਸ ਵਾਲੇ ਕਹਿੰਦੇ ਕੋਈ ਕਾਰਵਾਈ ਵੀ ਨਹੀਂ ਕਰ ਰਹੇ। Majithia ਸਾਹਿਬ ਨੇ ਦੋਸ਼ ਲਾਇਆ ਕਿ ਜਿਹਨਾਂ ਲੋਕਾਂ ਨੂੰ ਮਤਲਬ ਬੁਲਾਇਆ ਗਿਆ ਸੀ, ਕੋਈ ਸੰਗੀਨ ਮੁਕੱਦਮੇ ਨਹੀਂ ਉਹਨਾਂ ਦੇ, ਤੇ ਇਹ ਕਹਿ ਲਓ ਵੀ ਪੁਲਿਸ ਵਾਲਿਆਂ ਦੇ ਸਾਹਮਣੇ ਸ਼ਰੇਆਮ ਉਹ ਬੈਠੇ ਆ ਬੜੇ ਆਰਾਮ ਨਾਲ, ਉਹਨਾਂ ਨੂੰ ਕੁਛ ਨਹੀਂ ਕਿਹਾ ਜਾ ਰਿਹਾ, ਉਹ ਬੜੇ ਆਰਾਮ ਨਾਲ ਬੈਠੇ ਉੱਥੇ। ਇਹ ਗੱਲ ਉਹ ਕਹਿੰਦੇ ਜੀ ਉੱਥੇ ਦੇ ਜਿਹੜੇ ਕਿ ADGP ਆ ਉਹਨਾਂ ਤੋਂ ਪੁੱਛੀ ਤਾਂ ਕਾਂਗਰਸੀਆਂ ਨੂੰ ਇਹ ਨਾਵਰ ਗੁਜਰੀਆਂ ਜਿਹੜੀ ਕਿ ਕੀਤੀਆਂ ਜੀ, ਇਹ ਚੰਗੀ ਗੱਲ ਨਹੀਂ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਇਸ ਦੇ ਖਿਲਾਫ ਜਿਹੜੀ ਕਿ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸੋ ਤੁਹਾਨੂੰ ਪਤਾ ਹੀ ਹੈ ਵੀ Bikram Majithia ਦੀ ਲਾਲੀ majithia ਦੇ ਨਾਲ ਕਾਫੀ ਪਿੱਛੇ ਵੀ ਤੂੰ ਤੂੰ ਮੈਂ ਮੈਂ ਹੋਈ ਹੈ। ਸੋ ਇੱਕ ਪਾਸੇ ਲੂੰਬੜੀ, ਬਾਂਦਰ, ਹੋਰ ਪਤਾ ਨਹੀਂ ਕੀ ਕੁਛ ਹੈ, ਉਧਰੋਂ ਵੀ ਠੱਗ, ਹੋਰ ਦੇਸ਼ ਦੇ ਗੱਦਾਰ, ਬੜਾ ਕੁਛ ਹੋਇਆ, ਆਪਸੀ ਇੱਕ ਦੂਜੇ ਦੇ ਉੱਪਰ ਤੋਹਮਤਬਾਜ਼ੀ ਲੱਗੀ ਆ। ਪਰ ਜਿਹੜਾ ਕਿ ਮਾਮਲਾ ਹਾਲੇ ਤੱਕ ਸੁਧਰਦਾ ਨਜ਼ਰ ਨਹੀਂ ਆ ਰਿਹਾ ਹੈਗਾ, ਸੁਲਝ ਨਹੀਂ ਰਿਹਾ ਹੈਗਾ, ਸੁਧਰਨਾ ਤਾਂ ਬਹੁਤ ਦੂਰ ਤੇ ਸੁਲਝ ਹੀ ਨਹੀਂ ਰਿਹਾ ਹਾਲੇ ਇਹ। ਤੇ majithia ਸਾਹਿਬ ਨੇ ਕਿਹਾ ਕਿ ਅਸੀਂ ਹੁਣ ਸੰਘਰਸ਼ ਵਿੱਢਣਾ, ਤੇ ਸੰਘਰਸ਼ ਦੇ ਵਿੱਚ ਇਕੱਲਾ ਮੈਂ ਨਹੀਂ, ਬਾਪੂ ਬਾਦਲ ਵੀ ਸਾਡੇ ਨਾਲ ਇਸ ਸੰਘਰਸ਼ ਦੇ ਵਿੱਚ ਖੜਨਗੇ। ਸੋ ਸਾਰੀ shiromani Akali Dal ਨੇ ਕਿਹਾ ਕਿ ਉਸ ਦਲਿਤ ਪਰਿਵਾਰ ਦੇ ਨਾਲ ਖੜੀ ਹੈ, ਕੁਛ ਵੀ ਹੋ ਜੇ ਅਸੀਂ ਉਸ ਦਲਿਤ ਪਰਿਵਾਰ ਨੂੰ ਇਨਸਾਫ ਲੈ ਕੇ ਦੇਣਾ ਹੀ ਦੇਣਾ।
ਸੋ ਭਾਈ ਇਹ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ ਚੰਡੀਗੜ੍ਹ ਦੇ ਵਿੱਚ Bikram Majithia ਵੱਲੋਂ, ਤੇ ਹੁਣ ਦੇਖਦੇ ਹਾਂ ਜੀ ਮੋੜਵਾਂ ਜਵਾਬ, ਕਿਉਂਕਿ ਇਹ ਜਵਾਬ ਹੀ ਚੱਲੀ ਜਾਂਦੇ ਜੀ। ਉਧਰ ਉਹਨਾਂ ਨੇ ਪ੍ਰੈਸ ਕਾਨਫਰੰਸ ਲਾਲੀ ਮਜੀਠੀਆ ਨੇ ਕਰੀ, ਤਾਂ ਇੱਧਰੋਂ ਫਿਰ majithia ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕਰ ਲਈ। ਹੁਣ ਇੱਧਰੋਂ ਉੱਧਰ ਗਈ ਗੱਲਾਂ, ਉੱਧਰ ਫੇਰ ਉਹ ਪੱਤਰਕਾਰਾਂ ਨੂੰ, ਪੱਤਰਕਾਰ ਫੇਰ ਮੈਕ ਲੈ ਕੇ ਉੱਧਰ, ਇੱਧਰੋਂ ਆਣਗੇ ਫੇਰ ਮੈਕ ਲੈ ਕੇ ਇੱਧਰ, ਮਤਲਬ ਆਹੀ ਕੰਮ ਚੱਲੀ ਜਾਣਾ ਜੀ। ਸੋ ਦੇਸ਼ ਕਹਿੰਦੇ ਜੀ ਬਹੁਤ ਅੱਗੇ, ਮੇਰਾ ਦੇਸ਼ ਬਦਲ ਰਹਾ ਹੈ, ਆਗੇ ਬੜ੍ਹ ਰਹਾ ਹੈ। ਸੋ ਦੇਸ਼ ਵਾਕਈ ਬਦਲ ਰਿਹਾ ਜੀ ਬਹੁਤ। ਸਾਰਿਆਂ ਦੀ ਗੱਲਾਂ, ਮਾੜੀ ਕੋਈ ਗੱਲ ਬੋਲਦਾ ਸਾਰੇ ਦੁਨੀਆ 'ਚ ਫੈਲ ਜਾਂਦੀ ਹੈ। ਦੇਖੋ ਡਿਜੀਟਲ ਭਾਰਤ ਹੈ ਜੀ। ਸੋ ਦੋਸਤੋ, ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਦੀ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਸਾਡੀ ਵੈਬਸਾਈਟ ਤੇ ਚਲੇ ਜਾਓ ਜਾਂ ਫਿਰ ਸਾਡਾ YouTube ਦਾ ਚੈਨਲ Aaj News Wala ਨੂੰ ਸਬਸਕ੍ਰਾਈਬ ਕਰੋ। ਸਭ ਤੋਂ ਪਹਿਲਾਂ ਸਭ ਤੋਂ ਤੇਜ਼ ਸਾਰੀਆਂ ਖਬਰਾਂ ਤੁਹਾਡੇ ਤੱਕ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ Parmjeet Bhakna ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।